ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਚੱਲੇ ਜੀ ਮੱਕੀ ਕੱਟਣ ਵੱਡੀ ਕੰਬਾਈਨ। ਮਿੱਤਰੋ, ਪਹੁੰਚ ਗਏ ਮਸ਼ੀਨ ਕੋਲ, ਕਰ ਲਿਆ ਚੈੱਕਅਪ ਸਾਰਾ ਤੇ ਦੇਖਦਾ ਜੱਸਾ ਬਾਈ ਉੱਤੇ ਪਾਣੀ ਤੇ ਤੇਲ। ਥੱਲੇੋਂ ਆਪਾਂ ਨੇ ਗੇੜਾ ਮਾਰ ਲਿਆ ਚਾਰ ਚੁਫੇਰੇ, ਓਕੇ ਦੀ ਰਿਪੋਰਟ। ਤੀਸਰਾ ਦਿਨ ਮਾਨ ਫਾਰਮ ਤੇ ਅੱਜ ਮਸ਼ੀਨ ਦਾ। ਚਾਰ ਕੁ ਖੇਤ ਰਹਿੰਦੇ ਨੇ, ਲਿਜਾ ਕੇ ਇਹਨੂੰ ਧੋਨੇ ਆ, ਧੋ ਕੇ ਫਿਰ ਕੱਲ੍ਹ ਵਾਲੇ ਮਿਸ਼ਨ ਦੀ ਕਰਾਂਗੇ ਤਿਆਰੀ। ਤੇ ਮਸ਼ੀਨ ਦਾ ਨਾਲੇ ਤਾਂ ਇੰਜਣ ਦਾ ਬਦਲਣਾ ਤੇਲ ਆਪਾਂ ਨੇ, ਜਿਹੜਾ ਮਾੜਾ ਮੋਟਾ ਕੰਮ ਹੈ, ਬੈਲਟਾਂ ਬੋਲਟਾਂ ਜੋ ਵੀ ਲਿਆਉਣੇ ਵਾਲੀਆਂ ਨੇ, ਤੇ ਫਿਰ ਲੌਂਗ ਰੂਟ ਨੂੰ ਚੱਲਣਾ। ਸਮਾਨ ਸਾਰਾ ਪੂਰਾ ਕਰਕੇ ਤੇ ਫਿਰ ਕੱਲ੍ਹ ਨੂੰ ਦੇਖਦੇ ਆ ਕਿਹੜੇ ਵੀਰ ਦੇ ਜਾਣਾ ਹੈ।
ਜਮਾ ਹੀ ਨਹੀਂ ਘਟਿਆ।
ਉਹ ਘਟਦਾ ਨਹੀਂ ਇੰਜਣ ਦਾ। ਲਓ ਜੀ, ਪਾਣੀ ਵੀ ਲੈ ਕੇ ਆ ਗਿਆ ਵੀਰ। ਆ ਦੇਖੋ ਇੱਧਰ ਆਪਣਾ ਜਵਾਨ, ਮਾਨ ਫਾਰਮ ਦਾ ਮੁਲਾਜ਼ਮ ਸਾਹਿਬ ਨੇ ਇਹ। ਜੀ ਪਾਤੇ ਚੱਲਦੇ ਖੇਤ ਵੱਲ ਨੂੰ। ਹਾਂਜੀ, ਚਲਾਤੀ ਜੀ ਮਸ਼ੀਨ ਲਿਆ ਕੇ ਇੱਧਰਲੇ ਪਾਸੇ ਤੇ ਪਹਿਲੇ ਟੈਂਕ ਦੀ ਸ਼ੁਰੂਆਤ ਹੋਣ ਲੱਗੀ ਆ। 16 ਫੁੱਟੀ ਚ ਟਰੈਕਟਰ ਆਪਣੇ ਨਾਲ 56 ਵੀ ਪਾਇਆ ਵਾ। ਬਹੁਤ ਵਧੀਆ ਸੇਵਾ ਕਰੀ ਆ ਮੱਕੀ ਦੀ, ਵਧੀਆ ਝਾੜ ਹੈ, ਪੂਰੀ ਘੈਂਟ ਹੈ ਖੇਤੀ ਵੀ। ਮਿੱਤਰੋ, ਜੇ ਆਪਾਂ ਸੇਵਾ ਚੰਗੀ ਕਰਦੇ ਹਾਂ, ਵਧੀਆ ਕਰਦੇ ਹਾਂ, ਤਾਂ ਵਧੀਆ ਬੱਚਤ ਹੈ। ਜਿਹੜੇ ਵੀਰ ਕਹਿੰਦੇ ਨੇ ਵੀ ਖੇਤੀ ਚੋਂ ਬਚਦਾ ਨਹੀਂ, ਤਰੀਕੇ ਨਾਲ ਢੰਗ ਨਾਲ ਕੀਤੀ ਜਾਵੇ, ਵਧੀਆ ਬੱਚਤ ਹੈ, ਇਹੋ ਜਿਹੀ ਗੱਲ ਨਹੀਂ ਹੈ ਕੋਈ। ਪੂਰਾ ਨਜ਼ਾਰਾ, ਨਾਲੇ ਆਪਣਾ ਕਿੱਤਾ। ਵਿਰਾਸਤੀ ਕਿੱਤਾ ਆਪਣਾ ਨਾਲੇ। ਪਹਿਲਾ ਟੈਂਕ ਦੀ ਸ਼ੁਰੂਆਤ ਹੋ ਗਈ। ਵਾਹਿਗੁਰੂ ਸਤਨਾਮ, ਭਲੀ ਕਰੀਂ, ਵਧੀਆ ਚੱਲੇ।
ਖੇਤੀ ਵੀ ਮਿੱਤਰੋ ਸ਼ੌਂਕ ਨਾਲ ਹੁੰਦੀ ਆ, ਬਹੁਤ ਵਧੀਆ ਤਰੀਕੇ ਨਾਲ ਕਰ ਰਿਹਾ ਵੀਰ ਖੇਤੀ। ਥੋੜ੍ਹੀ ਥੋੜ੍ਹੀ ਹਰੇਕ ਸਾਲ 5-7, 5-7, 10 ਕਿੱਲੇ ਵਧਾ ਕੇ ਇਸ ਟਾਈਮ ਵੀਰ ਕੋਲ 90-95 ਕਿੱਲਿਆਂ ਦੇ ਏੜ ਗੇੜ ਖੇਤੀ ਆ ਮੱਕੀ ਦੀ, ਤੇ ਉਨੇ ਹੀ ਝੋਨੇ ਦੇ ਖੇਤ ਹੋਣਗੇ ਮਿੱਤਰੋ, ਤੇ ਉਨੇ ਹੀ ਹੋਣਗੇ ਆਲੂ ਦੇ। ਕਣਕ ਜੇ ਕੋਈ ਕੱਚਾ ਖੇਤ ਪੱਟਿਆ ਗਿਆ ਆਲੂ ਦਾ, 2-4 ਕਿੱਲੇ ਲਾਉਣਗੇ, ਨਹੀਂ ਫਿਰ ਤੁਹਾਨੂੰ ਪਤਾ ਹੀ ਆ ਵੀ ਸਾਰੀ ਮੱਕੀ ਲੱਗੂਗੀ ਪਕਾਵੇਂ ਆਲੂਆਂ ਤੇ। ਬਹੁਤ ਵਧੀਆ ਢੰਗ ਨਾਲ ਖੇਤੀ ਕਰ ਰਿਹਾ ਹਰੇਕ ਸਾਲ, ਨਾਲੇ ਇੱਕ ਦੋ ਮਸ਼ੀਨਰੀਆਂ ਜੋ ਵੀ ਜ਼ਰੂਰਤ ਦੇ ਮੁਤਾਬਕ ਆਉਂਦੀਆਂ ਰਹਿੰਦੀਆਂ ਨੇ, ਵਾਧਾ ਹੁੰਦਾ ਰਹਿੰਦਾ ਸੰਦਾਂ ਦੇ ਵਿੱਚ। ਇਹ ਸਾਰਾ ਖੇਤੀ ਤੋਂ ਹੀ ਬਣਾਇਆ ਮਿੱਤਰੋ। ਦੀ ਵਢਾਈ ਤਾਂ ਮਿੱਤਰੋ ਚੱਲਦੀ ਓ ਚੱਲਦੀ ਆ, ਨਾਲ ਹੁੰਦੇ ਮੱਕੀ ਸੁਕਾ ਵੀ ਰਹੇ ਨੇ। ਸੁਕਾ ਕੇ ਮੰਡੀ ਦੇ ਵਿੱਚ, ਗੋਬਿੰਦਗੜ੍ਹ ਮੰਡੀ ਦੇ ਵਿੱਚ ਸੁਕਾ ਕੇ, ਆ ਦੇਖੋ, ਆਹ ਸੁਕਾਈ ਵੀ ਟਰਾਲੀ ਹੁਣ ਇਹ ਚੱਲੀ ਆ ਖੰਨਾ ਮੰਡੀ। ਖੰਨਾ ਮੰਡੀ 'ਚ ਹੋਣੀ ਆ ਭਰਾਈ, ਤੇ ਇਧਰੋਂ ਲਹਾ ਕੇ ਪਹਿਲਾਂ ਉੱਥੇ ਸੁਕਾਉਂਦੇ ਨੇ, ਸੁਕਾ ਕੇ ਫਿਰ ਭਰ ਕੇ JCB ਨਾਲ, ਲੋਡਰ ਨਾਲ, ਫਿਰ ਲੈ ਕੇ ਜਾਂਦੇ ਖੰਨਾ ਮੰਡੀ, ਤੇ ਫਿਰ ਰੇਟ ਲੱਗਦਾ 2280, 2300, ਜਿੱਥੇ ਵੀ ਜਿਹੀ ਜਿਹੀ ਕੁਆਲਿਟੀ ਆ। ਚੱਲਿਆ ਲੈ ਕੇ ਹੁਣ ਪੀਤਾ ਬਾਈ ਖੰਨੇ ਮੰਡੀ ਨੂੰ। 5050D four wheel. ਲਓ ਜੀ ਮਿੱਤਰੋ, ਟਰਾਲੀ ਵੀ ਲਾਤੀ ਲਵੇ, ਭਰਤੀ ਤੇ ਟੈਂਕ, ਡੇਢ ਟੈਂਕ ਦੀ ਉਹ ਘਾਟ ਹੈ ਬਸ, ਪੱਧਰ ਕਰਤੀ ਰਾਜੂ ਨੇ। ਤੇ ਪਲਾਟ ਵੀ ਲੱਗ ਗਿਆ ਲਵੇ, ਪੰਜ ਸੱਤ ਕੁ ਗੇੜੇ ਰਹਿ ਗਏ ਮੈਨੂੰ ਲੱਗਦਾ ਕੰਧ ਦੇ ਨਾਲ। ਆ ਦੇਖੋ, ਆਉਂਦਾ ਖਿੱਚੀਂ ਕੰਮ ਦਿੱਤਾ ਬਾਈ। ਕੰਬਾਈਨਾਂ ਵਾਲੇ ਵੀਰਾਂ ਨੂੰ ਸੁਨੇਹਾ ਹੈ ਵੀ ਜਿਹੜੀ ਵੱਡੀ ਕੰਬਾਈਨ ਹੈ ਉਹਦੇ ਟਰੈਕ ਪੈਂਦਾ ਕਰ ਦਿਓ ਮਿੱਤਰੋ, ਕਿਸੇ ਵੀ ਲੋਟ। ਤਕਰੀਬਨ ਹੁਣ ਹਰੇਕ ਸਾਲ ਦਾ ਹੀ ਕੰਮ ਹੋ ਗਿਆ ਵੀ ਮੀਂਹ ਤਾਂ ਪੈਣੇ ਹੀ ਪੈਣੇ ਨੇ। 2 ਸਾਲ ਹੋ ਗਏ ਲਗਾਤਾਰ ਇਹ ਮੱਕੀ ਮੌਕੇ ਮੀਂਹ ਪੈਂਦੇ ਹੀ ਪੈਂਦੇ ਨੇ।
ਆਹ ਬਹੁਤ ਵਧੀਆ ਬੂਟ ਆ ਜਾਂਦਾ ਉਹਦਾ।
ਹੈ ਜੀ?
ਆਹ ਬਹੁਤ ਵਧੀਆ ਬੂਟ ਆ ਜਾਂਦਾ ਉਹਦਾ।
ਹਾਂ ਜੀ ਹਾਂ, ਤਾਂ ਹੀ ਤਾਂ ਜਿੱਥੇ ਮਰਜ਼ੀ ਖੜਾ ਕੇ ਪਾ ਲਓ ਦਾਣੇ।
ਜੀ ਨਿਬੜ ਗਿਆ ਕੰਮਕਾਰ ਤੇ ਹੁਣ ਆਪਾਂ ਲੋਡਿੰਗ ਕਰਦੇ ਆਂ ਮਸ਼ੀਨ, ਟਰਾਲਾ ਲਿਆਂਦਾ। ਲਓ ਜੀ ਮਿੱਤਰੋ, ਮਸ਼ੀਨ ਦੀ ਸਫਾਈ ਚੱਲਦੀ ਆ ਮਾਨ ਫਾਰਮ ਤੋਂ ਆ ਕੇ, ਤੇ ਜੱਸਾ ਬਾਈ ਦੀ ਮਗਲੈਲ ਵਾਲਾ ਫਿਲਟਰ ਲਾ ਰਿਹਾ ਤੇ ਮਗਲੈਲ ਬਦਲਿਆ, ਇੰਜਣ ਦੀ ਸਰਵਿਸ ਕਰੀ ਆ ਆਪਾਂ ਨੇ। ਤੇ ਦੇਖੋ ਕਿੰਨਾ ਮਾਲ ਫਸਿਆ ਹੋਇਆ, ਇਹ ਲਾਹੁਣਾ ਜ਼ਰੂਰੀ ਆ। ਤੇ ਲਾਹ ਕੇ ਫਿਰ ਓਕੇ ਕਰਦੇ ਆ ਰਿਪੋਰਟ ਇਹਨੂੰ ਚੰਗੀ ਤਰ੍ਹਾਂ, ਤਾਂ ਕੱਲ੍ਹ ਨੂੰ ਕਿਤੇ ਜਾ ਹੋਊਗਾ। ਟਾਈਮ ਨਾਲ ਆ ਗਏ ਸੀ, ਕਿਉਂਕਿ ਆਪਾਂ ਚਲੇ ਤਾਂ ਅੱਜੇ ਜਾਂਦੇ, ਆਪਾਂ ਤਾਂ ਨਹੀਂ ਗਏ। ਇੱਕ ਤਾਂ ਇੰਜਣ ਦੀ ਸਰਵਿਸ ਕਰਨੀ ਸੀ, ਦੋ ਚਾਰ ਬੈਲਟਾਂ ਸੀਗੀਆਂ ਕਰੈਕ ਜੀਆਂ, ਉਹ ਲੈ ਕੇ ਆਏ ਆ। ਤੇ ਨਾਲੇ ਧਵਾਈ ਕਰਨੀ ਜ਼ਰੂਰੀ ਹੈ ਜੀ ਮਿੱਤਰੋ, 30-35 ਕਿੱਲੇ ਨੇ ਵੱਢ ਤੇ, ਧਵਾਈ ਨਹੀਂ ਤੀ ਹੋਈ। ਆ ਦੇਖੋ ਕਿਵੇਂ ਮਾਲ ਫਸਿਆ ਹੋਇਆ ਟਰੈਕ ਦੇ ਵਿੱਚ, ਇਹ ਤੋਂ ਬਿਨਾਂ ਲੋਡ ਨਹੀਂ ਚੱਲਦੀ ਫਿਰ। ਇਹ ਜ਼ਰੂਰੀ ਹੈ ਜੀ ਸਫਾਈ ਬਹੁਤ। ਉਹ ਤਾਂ ਕਹਿੰਦੇ ਨੇ ਰੋਜ਼ ਕਰੋ, ਹੁਣ 3 ਦਿਨ ਉੱਥੇ ਲੰਘ ਗਏ ਮਾਨ ਫਾਰਮ ਤੇ, ਉਹਦੇ ਕਰਕੇ ਫਿਰ ਉੱਥੇ ਪਾਣੀ ਵਾਲੇ ਪ੍ਰੈਸ਼ਰ ਦਾ ਪ੍ਰਬੰਧ ਨਹੀਂ ਸੀ, ਮੋਟਰ ਵਾਲਾ ਸੀਗਾ। ਆ ਦੇਖੋ ਕਿਵੇਂ ਗੂਲੇ ਫਸੇ ਹੋਏ ਨੇ ਟਰੈਕ ਦੇ ਵਿੱਚ, ਇਹ ਸਾਰੇ ਕੱਢ ਕੇ ਇਹਨੂੰ ਕਰਦੇ ਆ ਨਿੱਲ ਆਪਾਂ। ਦੇਖੋ ਕਿੰਨੇ ਗੂਲੇ ਨੇ, ਪ੍ਰੈਸ਼ਰ ਨਾਲ ਵੀ ਨਹੀਂ ਨਿਕਲ ਰਹੇ। ਦੇਖੋ ਹਾਲ ਟਰੈਕ ਦਾ। ਕੱਲ੍ਹ ਤਾਂ ਪਾਣੀ ਮਾਰ ਕੇ ਮੈਂ ਧੋਤਾ, ਸਾਰੀ ਟਰਾਲੀ ਭਰ ਗਈ। ਜੱਸਾ ਬਾਈ ਉਹ ਲੱਗਾ। ਮਿੱਤਰੋ, ਮੁਬਾਰਕਾਂ ਜੀ ਸਾਰਿਆਂ ਨੂੰ, ਇੱਕ ਸੰਦ ਹੋਰ ਚ ਹੋਇਆ ਵਾਧਾ। ਆ ਲਓ ਕਰੋ ਚੈੱਕ, ਮੁੱਲਾਂਪੁਰ ਵਾਲਿਆਂ ਦੀ, ਰੱਜਟ ਵਾਲਿਆਂ ਦੀ, ਜਿਨ੍ਹਾਂ ਦੀ ਆਪਾਂ ਪਹਿਲਾਂ ਮੱਕੀ ਬੀਜਣ ਵਾਲੀ ਮਸ਼ੀਨ ਲਿਆਂਦੀ ਸੀ, ਕਈ ਸਾਲ ਹੋ ਗਏ, 8-10 ਸਾਲ ਹੋ ਗਏ ਮੈਨੂੰ ਲੱਗਦਾ ਜਦ ਲਈ ਤੀ, ਤੇ ਹੁਣ ਆਪਾਂ ਲਿਆਂਦੀ, ਨਾਲੇ ਜੰਗ ਨਹੀਂ ਪਊ। ਫਾਈਬਰ ਦੀ ਕੁੱਪੀ ਆ ਉੱਪਰੋਂ, ਵਧੀਆ ਚੀਜ਼ ਆ, ਨਾ ਸਲਾਬ ਆਵੇ ਇਹਦੇ 'ਚ, ਆਪਣੇ ਖਾਦ ਨੂੰ ਪਾਣੀ ਨਹੀਂ ਛੱਡਦਾ, ਕਿਉਂ ਲੋਹੇ ਯਾਰ ਸਟੀਲ 'ਚ ਪਾਣੀ ਛੱਡ ਦਿੰਦਾ। ਤੇ ਥੱਲੇ ਵਾਲੀ ਜਿਹੜੀ ਆਹ ਹੈ, ਆ ਵੀ ਸਿਰਾ ਗੱਲਬਾਤ ਇਹ ਹੈ, ਕਿਉਂਕਿ ਸਟੀਲ ਦੀ ਲਾਤੀ ਪਰਾਤ ਮੋੜ ਕੇ ਪੁੱਠੀ ਕਰਕੇ। ਕਿੰਨੇ ਫੁੱਟ ਤੱਕ ਪਾਉਂਦੀ ਆ ਲਾਡੀ? ਹੈਂ? ਦੋਏ ਪਾਸੇ ਨੂੰ। ਵਾਹ, ਉਹ ਤੇਰੇ ਤੋਂ ਤਾਂ ਬਹੁਤ ਠੰਡਾ ਯਾਰ, ਘੱਟੋ ਘੱਟ 25-30 ਫੁੱਟ ਪਾਉਂਦੀ ਹੋਊਗੀ।
50-55 ਫੁੱਟ ਪਾਉਂਦੀ ਆ।
50-55 ਫੁੱਟ ਦੇ ਏੜ ਗੇੜ ਪਾਉਂਦੀ ਆ, ਰਾਜਾ ਬਾਈ ਕਹਿੰਦਾ। ਤੇ ਹਲੇ ਆਪਾਂ ਚੱਲਦੀ ਦੇਖੀ ਨਹੀਂ ਹੈਗੀ, ਆਪਾਂ ਉਧਰ ਮਸ਼ੀਨ ਕੰਨੀ ਸੀਗੇ। ਕਰੋ ਚੈੱਕ, ਗੇਅਰ ਚੈੱਕ, ਘੈਂਟ ਆ ਪੂਰਾ, ਸਿਰੇ ਗੱਲਬਾਤ ਆ।
ਆ ਬੜੀ ਪਲੇਟ ਮੋੜਨੀ ਹੋਣੀ ਉੱਪਰ।
ਟਾਂ ਦੇ ਵਿੱਚ ਪਾ ਰਹੇ ਆ ਆਪਾਂ।
40 ਫੁੱਟ ਮੰਨ ਕੇ ਚੱਲੋ ਐਸਟੀਮੇਟ ਸਹੀ ਮਾਇਨੇ ਨਾਲ ਵੀ 40 ਫੁੱਟ ਪਾਊਗੀ, ਉਹ ਪਾਊਗੀ। ਲਾਡੀ ਬਾਈ ਬੈਠਾ ਟਰੈਕਟਰ ਤੇ। ਲਾਡੀ ਬਾਈ, ਸਵੇਰੇ ਫਿਰ ਪਾ ਲਾ ਕੱਪੜੇ ਬੈਗ 'ਚ।
ਚੱਲਦੇ ਆ।
ਹੋਰ ਦੇਖ ਲੈ ਯਾਰ, ਇਹਨਾਂ ਨਾ ਕਰ।
ਕੋਈ ਚੱਕਰ ਨਹੀਂ।
ਹੈਂ?
ਕਿਹਾ ਹੋਇਆ ਲਾਣੇਦਾਰ ਨੇ, ਕਹਿੰਦਾ ਵਗ ਜਾ, ਕੋਈ ਦਿੱਕਤ ਨਹੀਂ।
ਜੀ ਕਰ ਲਿਆ ਸਿਸਟਮ ਸਟਾਰਟ ਲਾਡੀ ਬਾਈ ਨੇ। ਸਾਰਾ ਕੰਟਰੋਲ ਹੱਥ 'ਚ ਆ, ਲੀਵਰ ਲੱਗਿਆ ਵਾ। ਲਓ ਜੀ, ਕਰੋ ਚੈੱਕ ਫਲਾਰਿੰਗ, ਕਿੱਥੇ ਤੱਕ ਬੁਲਬੁਲੇ ਜਾਂਦੇ ਨੇ। ਲਓ, ਐਨ ਆਉਂਦਾ ਇੱਕੋ ਰਸੀ ਦੇ ਵਿੱਚ ਛਿੱਟਾ। ਔਰ ਇਹ ਪਾਣੀ ਦਾ ਕਿੱਥੇ ਤੱਕ ਹਿਲਦਾ ਦੇਖੋ, ਪਾਣੀ ਹਿਲਦਾ ਦੇਖੋ, ਦਾਣੇ ਵਾਲੇ ਕਿੱਥੇ ਤੱਕ ਜਾਂਦਾ। ਬਹੁਤ ਜ਼ਿਆਦਾ ਧੱਕ ਪਾਉਂਦੀ ਆ ਮਿੱਤਰੋ। ਪੂਰੀ ਘੈਂਟ ਸਿਰਾ ਗੱਲਬਾਤ ਆ ਕੁੱਪੀ ਦੇ ਵਿੱਚ। ਸਾਰਿਆਂ ਨਾਲੋਂ ਵੱਡੀ ਕਲਾ ਇਹ ਆ ਵੀ ਜਿਹੜੀ ਪਲੇਟ ਵਾਲੀ ਜਗ੍ਹਾ ਨਾ, ਜਿੱਥੇ ਰੇਹ ਗਿਰਦਾ, ਉਹ ਸਟੀਲ ਆ। ਜੰਗ ਨਹੀਂ ਪਊ, ਗਲੂ ਨਹੀਂ। ਬਹੁਤ ਸੋਹਣਾ ਰਿਜ਼ਲਟ ਆ। ਛੇ ਗੱਟੇ ਆਪਾਂ ਪਾਏ ਨੇ ਯੂਰੀਏ ਦੇ, ਛੇ ਪਾਏ ਨੇ ਆਪਾਂ ਦਵਾਈ ਮਿਲਾ ਕੇ। ਦਿਖਾਉਣਾ ਤੁਹਾਨੂੰ ਕਿਹੜਾ ਪ੍ਰੋਜੈਕਟ ਪਾਇਆ। ਮਿੱਤਰੋ, ਆਹ ਤੇਲ ਪਾਤਾ ਆਪਾਂ ਨੇ 2040, ਕਰਤੀ ਸਰਵਿਸ। ਤੇ ਆਹ ਫਿਲਟਰ ਆ ਜਿਹੜਾ ਇਹਦਾ ਬਦਲਿਆ। ਕੰਪਨੀ ਵਾਲੇ ਬੰਦੇ ਨੂੰ ਫੋਨ ਕਰਿਆ, ਕਹਿੰਦਾ ਜੀ ਤੁਹਾਨੂੰ ਪਤਾ ਹੋਊਗਾ ਤੇ ਵੀ ਕਿਵੇਂ ਖੁੱਲ੍ਹਦਾ। ਉਹ ਸਾਨੂੰ ਸਿਖਾਉਣ ਲੱਗਿਆ, ਕਹਿੰਦਾ ਵੀ ਤੁਹਾਨੂੰ ਫਿਲਟਰ ਖੋਲ੍ਹਣਾ ਤਾਂ ਆਉਂਦਾ ਨਹੀਂ, ਕਿਸੇ ਬੰਦੇ ਤੋਂ ਸਰਵਿਸ ਕਰਾ ਲੈਣੀ ਸੀ। ਮੈਂ ਕਿਹਾ ਅਸੀਂ ਕਦੇ ਇੱਕ ਮਸ਼ੀਨ ਦੀ ਕਰਤੀ, ਹਜ਼ਾਰਾਂ ਮਸ਼ੀਨਾਂ ਦੀ ਸਰਵਿਸ ਕਰਤੀ, 100 ਇਹ ਟਰੈਕਟਰਾਂ ਦੀ ਕਰਤੀ, ਹਰੇਕ ਸਾਲ ਇਹ ਕਰਦੇ ਆ 25 ਤੋਂ 30 ਟਰੈਕਟਰਾਂ ਦੀ।
ਉਹ ਬੁੜੀਆਂ ਨੂੰ ਗਿੱਧਾ ਸਿਖਾਉਂਦਾ ਸੀਗਾ। ਮੈਂ ਉਹਨੂੰ ਲਾਇਆ ਫੋਨ, ਮੈਂ ਕਿਹਾ ਵੀ ਫਿਲਟਰ ਕਿਵੇਂ ਖੁੱਲੂਗਾ ਜਾਣ ਕੇ, ਤੇ ਆਪਾਂ ਪਤਾ ਕਰਨਾ ਸੀ ਤੇਲ ਵੀ ਕਿੰਨੇ ਨੰਬਰ ਪਾਉਣਾ, ਪਰ ਉਹਨੇ ਦੱਸਿਆ ਨਹੀਂ। ਹੁਣ ਆਪਾਂ ਆਪਣੀ ਮਰਜ਼ੀ ਨਾਲ ਤੇਲ ਪਾਤਾ। ਅਸੀਂ ਅੱਜ ਤੱਕ ਕਦੇ ਸਰਵਿਸ ਨਹੀਂ ਕਰਾਈ ਬਾਹਰ ਹੌਲੈਂਡਾਂ ਨੂੰ ਛੱਡ ਕੇ, ਕਿਉਂਕਿ ਹੌਲੈਂਡ ਦੀ ਜਿੰਨਾ ਚਿਰ ਗਾਰੰਟੀ ਆ ਓਨਾ ਚਿਰ ਆਪਾਂ ਕਰਾਉਣੀ ਆ, ਉਹ ਕਰ ਜਾਂਦੇ ਨੇ। ਤੇ ਬਾਕੀ ਸਾਰੇ ਟਰੈਕਟਰਾਂ ਦੀ ਆਪਾਂ ਆਪ ਕਰਦੇ ਆ ਘਰੇ, ਟਰੈਕਟਰ ਆ ਚਾਹੇ ਮਸ਼ੀਨ ਆ ਕੋਈ ਵੀ ਆ। ਕੰਬਾਈਨ ਦੀ ਵੀ ਹੁਣ 2 ਸਾਲਾਂ ਤੋਂ ਉਹ ਆਉਂਦੇ ਨੇ ਅਸ਼ੋਕ ਲੇਲੈਂਡ ਵਾਲੇ, ਪਹਿਲਾਂ ਆਉਂਦੇ ਨਹੀਂ ਸੀ ਹੁੰਦੇ, ਪਹਿਲਾਂ ਘਰੇ ਕਰਦੇ ਹੁੰਦੇ ਸੀ, ਤੇ ਹੁਣ ਕੰਬਾਈਨ ਵਾਲੇ ਆ ਜਾਂਦੇ ਨੇ, ਉਹ ਕਰ ਜਾਂਦੇ ਨੇ। ਫਿਰ ਵੀ ਕੋਲ ਖੜੀ ਆ ਆਪਾਂ, ਕਰੋ ਚੈੱਕ, ਤੇਲ ਤੂਲ ਪਾ ਕੇ ਓਕੇ ਕਰਤੀ ਰਿਪੋਰਟ, ਸਟਾਰਟ ਕਰਕੇ ਦੇਖ ਲਈ ਵੀ ਫਿਲਟਰ ਤਾਂ ਨਹੀਂ ਲੀਕ ਹੈਗਾ, ਓਕੇ ਆ ਰਿਪੋਰਟ। ਕਰਦੇ ਬੰਦ ਜੱਸੇ ਬਾਈ, ਏਅਰ ਪ੍ਰੈਸ਼ਰ ਕਾਇ ਤੇ ਦੀ। ਹਾਂਜੀ, ਲਓ ਜੀ, ਲੱਗ ਗਏ 3-4 ਘੰਟੇ, ਕਰਤੀ ਸਾਫ਼ ਆਪਾਂ ਚੰਗੀ ਤਰ੍ਹਾਂ ਟਰੈਕਟਰ ਐਨ ਚੰਗੀ ਤਰ੍ਹਾਂ। ਹੁਣ ਕੱਲ੍ਹ ਨੂੰ ਚੱਲਣ ਜੋਗੀ ਕਰ ਲਈ। ਸਵੇਰੇ ਆਪਾਂ ਜਾਣਾ ਹੈ ਡੇਹਲੋਂ ਕੰਨੀ। ਆ ਲਓ ਕਰੋ ਚੈੱਕ, ਜਿਹੜਾ ਮੇਨ ਕੰਮ ਤੀ ਆ ਲਓ। ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਬਣੇ ਰਹੋ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੱਧ ਤੋਂ ਵੱਧ ਫੋਲੋ ਕਰ ਲਓ ਆਪਣੇ ਚੈਨਲ ਨੂੰ, ਸਬਸਕ੍ਰਾਈਬ ਕਰ ਲਓ ਨਾਲੇ।